ਅਸ- ਇੱਥੋਂ ਦੇ ਰਹਿਣ ਵਾਲੇ ਅਸੀਂ ਮੰਨਤਾ, ਠੀਕ ਆ, ਠੀਕ ਆ। ਜਨਾਨੀਆਂ ਮੰਗਦੇ, ਜਨਾਨੀਆਂ ਦਾ ਕੋਈ ਹੱਕ ਹੈ? ਤੁਸੀਂ ਦੱਸੋ। ਅੰਮ੍ਰਿਤਸਰ ਸਟੇਸ਼ਨ ਤੇ ਮੰਗਣ ਦਾ ਹੱਕ ਹੈ ਜਨਾਨੀਆਂ ਦਾ? ਹਿਜੜੇ ਕਾ ਮੰਗਣ ਦਾ ਹੱਕ ਹੈ ਨਾ? ਨਹੀਂ। ਅਸੀਂ ਮੰਗਾਂਗੇ, ਅਸੀਂ ਮੰਗਾਂਗੇ। ਇਹ ਸਾਡੇ ਕੋਲ ਪੈਸੇ ਕਿਉਂ ਨਹੀਂ ਜਾਣਾ?
ਨਹੀਂ ਮੰਗਾਂਗੇ ਅਸੀਂ। ਕਿੱਥੇ ਭਾਜੀ ਜਾਵਾਂਗੇ ਅਸੀਂ?
ਮੰਗਾਂਗੇ। ਅਸੀਂ ਮੰਗਣਾ ਵਾ।
ਅਸੀਂ ਕਿੱਥੇ ਜਾਵਾਂਗੇ ਭਾਜੀ?
ਲਗਾਇਆ ਸੀ, ਕਿੱਦਾਂ ਧਰਨਾ ਲੱਗੇ ਲੱਗੇਗਾ ਰੋਡ ਦੇ ਉੱਤੇ ਜਾਂ ਨਹੀਂ ਲੱਗੇਗਾ?
ਭਾਵੇਂ ਸਾਨੂੰ ਮਹੀਨਾ ਲੱਗ ਜੇ, ਭਾਵੇਂ ਸਾਨੂੰ ਲੱਗ ਜੇ ਦੋ ਮਹੀਨੇ, ਅਸੀਂ ਤੇ ਇੱਥੇ ਮੰਗਣਾ ਵਾ।
ਆਪਣਾ ਮੰਗਣਾ ਖਾਣਾ।
ਨਹੀਂ, ਮੇਰੀ ਗੱਲ ਸੁਣੋ, ਸਾਨੂੰ ਮਾਰ ਦਵੇ, ਸਾਨੂੰ ਮਾਰ ਦਵੇ, ਅਸੀਂ ਮਰ ਜਾਂਗੇ।
ਹਾਂਜੀ।
ਨਾਮ ਨਾਮ ਕਿਆ ਕਰ?
ਹਾਂ, ਬੁਲਾਵਾਂਗੇ, ਬੁਲਾ ਬੁਲਾਵਾਂਗੇ ਇੱਥੋਂ ਹੀ, ਅੰਮ੍ਰਿਤਸਰ ਦਾ ਹਿਜੜਾ ਅੰਮ੍ਰਿਤਸਰ ਦੇ ਬੁਲਾਵਾਂਗੇ।
ਨਾਮ
ਹਾਂਜੀ, ਸਾਰੇ ਸਾਰੇ ਅਸੀਂ ਅੰਮ੍ਰਿਤਸਰ ਦੇ ਆ।
ਠੀਕ ਆ, ਠੀਕ ਆ। ਸਾਡੇ ਬਾਬਿਆਂ ਦੇ ਹੱਥੀ ਪੈਂਦੇ ਕੁੜੀਆਂ ਨੇ, ਇਹ ਪੁਲਿਸ ਵਾਲੇ ਗਲਤ ਕੰਮ ਕਰਦੇ, ਠੀਕ ਹੈ। ਸਾਡੇ ਵਰਗਿਆਂ ਨੂੰ ਡੰਡੇ ਮਾਰਦੇ, ਕਾਹਤੋਂ ਮਾਰਦੇ? ਅਸੀਂ ਖੁਸਰੇ ਨਹੀਂ ਆ। ਆਹ ਦੇਖੋ, ਮੇਰੀ ਗੱਲ ਸੁਣੋ, ਕੱਲ ਰਾਤ ਦੀ ਗੱਲ, ਇਹਨਾਂ ਨੇ ਸਾਡੇ ਬਾਬੇ ਕੋਲ ਪੈਸੇ ਵੀ ਖੋਲੇ, ਠੀਕ ਆ, ਪੈਸੇ ਵੀ ਖੋਲੇ ਤੇ ਬਾਅਦ 'ਚ ਉਹਦੇ ਪੱਟੇ ਮਾਰੇ, ਪੱਟੇ ਮਾਰੇ। ਕਾਹਤੋਂ ਮਾਰੇ ਪੱਟੇ? ਪੁਲਿਸ ਵਾਲਿਆਂ ਨੇ। ਪੁਲਿਸ ਵਾਲੇ ਕਹਿੰਦੇ ਤੁਸੀਂ ਨਹੀਂ ਮੰਗਦੇ, ਜਨਾਨੀਆਂ ਮੰਗ ਸਕਦੀਆਂ।
ਪੁਲਿਸ ਵੀ ਕਿੰਨੀ ਖੱਟੀ।
ਜਨਾਨੀਆਂ ਕਾਹਤੋਂ ਮੰਗ ਸਕਦੀ ਆ?
ਜਨਾਨੀਆਂ ਦਾ ਬੰਦ ਕਰੋ ਵੀ ਜਨਾਨੀਆਂ ਦਾ।
ਜਨਾਨੀਆਂ ਅੰਦਰ ਮੰਗ ਸਕਦੀਆਂ ਜਾਂ ਨਹੀਂ ਮੰਗ ਸਕਦੀਆਂ?
ਨਹੀਂ ਮੰਗ ਸਕਦੀਆਂ, ਨਹੀਂ ਮੰਗ ਸਕਦੀਆਂ।
ਜਨਾਨੀਆਂ ਨਹੀਂ ਮੰਗ ਸਕਦੀਆਂ।
ਕੌਣ ਮੰਗ ਸਕਦਾ ਅੰਦਰ?
ਬਾਬੇ ਮੰਗ ਸਕਦੇ। ਸਾਡਾ ਕੰਮ ਆ ਰੋਟੀ, ਠੀਕ ਆ ਨਾ, ਅਸੀਂ ਇੱਥੋਂ ਹੀ ਖਾਣਾ, ਅਸੀਂ ਕਿੱਥੋਂ ਖਾਣਾ?
ਹੁਣ ਪੁਲਿਸ ਵਾਲੇ ਨੇ ਕੀ ਕੀਤਾ ਤੁਹਾਡਾ?
ਪੁਲਿਸ ਵਾਲਿਆਂ ਨੇ ਕਿਹਾ ਜਨਾਨੀਆਂ ਮੰਗ ਸਕਦੇ, ਤੁਸੀਂ ਨਹੀਂ ਮੰਗ ਸਕਦੇ, ਜੋ ਮਰਜ਼ੀ ਕਰ ਲਓ।
ਜਨਾਨੀਆਂ ਨਹੀਂ ਮੰਗ ਸਕਦੀਆਂ ਲੋਕ।
ਹੁਣ ਅਸੀਂ ਧਰਨਾ ਲਾਇਆ ਹੋਇਆ।
ਤੁਹਾਡੇ ਬੰਦਿਆਂ ਨੇ ਕੀ ਕੀਤਾ, ਮਾਰਿਆ ਜਾਂ ਕੀ ਕੀਤਾ?
ਸਾਡੇ ਬੰਦਿਆਂ ਨੂੰ ਕੁੱਟਿਆ ਪੁਲਿਸ ਵਾਲਿਆਂ ਨੇ, ਪੱਟੇ ਮਾਰੇ, ਨੰਗੇ ਕਰਵਾਇਆ। ਕਾਹਤੋਂ ਕਰਵਾਇਆ ਨੰਗੇ? ਅਸੀਂ ਖੁਸਰੇ ਨਹੀਂ ਆ? ਜਨਾਨੀਆਂ ਨੂੰ ਕਹੋ ਤੇ ਬੱਚੇ ਵੀ ਜੰਮ ਸਕਦੇ, ਅਸੀਂ ਬੱਚੇ ਜੰਮ ਸਕਦੇ? ਅਸੀਂ ਤਾਂ ਖੁਸਰੇ, ਅਸੀਂ ਕਿੱਥੇ ਜਾਈਏ? ਨਾ ਸਾਨੂੰ ਘਰ ਦੇ ਰੱਖਦੇ, ਨਾ ਬਾਹਰ ਸਾਨੂੰ ਰਹਿਣ ਦਿੰਦੇ, ਅਸੀਂ ਕਿੱਥੇ ਜਾਈਏ? ਅਸੀਂ ਮਰ ਜਾਈਏ? ਹਾਂਜੀ।
ਅਸ- ਇੱਥੋਂ ਦੇ ਰਹਿਣ ਵਾਲੇ ਅਸੀਂ ਮੰਨਤਾ, ਠੀਕ ਆ, ਠੀਕ ਆ। ਜਨਾਨੀਆਂ ਮੰਗਦੇ, ਜਨਾਨੀਆਂ ਦਾ ਕੋਈ ਹੱਕ ਹੈ? ਤੁਸੀਂ ਦੱਸੋ। ਅੰਮ੍ਰਿਤਸਰ ਸਟੇਸ਼ਨ ਤੇ ਮੰਗਣ ਦਾ ਹੱਕ ਹੈ ਜਨਾਨੀਆਂ ਦਾ? ਹਿਜੜੇ ਕਾ ਮੰਗਣ ਦਾ ਹੱਕ ਹੈ ਨਾ? ਨਹੀਂ। ਅਸੀਂ ਮੰਗਾਂਗੇ, ਅਸੀਂ ਮੰਗਾਂਗੇ। ਇਹ ਸਾਡੇ ਕੋਲ ਪੈਸੇ ਕਿਉਂ ਨਹੀਂ ਜਾਣਾ?
ਨਹੀਂ ਮੰਗਾਂਗੇ ਅਸੀਂ ਕਿੱਥੇ ਭਾਜੀ ਜਾਵਾਂਗੇ ਅਸੀਂ?
ਮੰਗਾਂਗੇ, ਅਸੀਂ ਮੰਗਣਾ ਵਾ।
ਅਸੀਂ ਕਿੱਥੇ ਜਾਵਾਂਗੇ ਭਾਜੀ?
ਧਰਨਾ ਇੱਥੇ ਲਗਾਇਆ ਸੀ, ਕਿੱਦਾਂ ਧਰਨਾ ਲੱਗੇ ਲੱਗੇਗਾ ਰੋਡ ਦੇ ਉੱਤੇ ਜਾਂ ਨਹੀਂ ਲੱਗੇਗਾ?
ਭਾਵੇਂ ਸਾਨੂੰ ਮਹੀਨਾ ਲੱਗ ਜੇ, ਭਾਵੇਂ ਸਾਨੂੰ ਲੱਗ ਜੇ ਦੋ ਮਹੀਨੇ, ਅਸੀਂ ਤੇ ਇੱਥੇ ਮੰਗਣਾ ਵਾ।
ਅਸੀਂ ਆਪਣਾ ਮੰਗਣਾ ਖਾਣਾ
ਨਹੀਂ, ਮੇਰੀ ਗੱਲ ਸੁਣੋ, ਸਾਨੂੰ ਮਾਰ ਦਵੇ, ਸਾਨੂੰ ਮਾਰ
ਹਾਂਜੀ।
ਇਹ ਨਾ ਨਾਮ ਨਾਮ ਕਿਆ ਕਰ
ਦਵੇ, ਅਸੀਂ ਮਰ ਜਾਂਗੇ।
ਹਾਂ, ਬੁਲਾਵਾਂਗੇ, ਬੁਲਾ ਬੁਲਾਵਾਂਗੇ ਇੱਥੋਂ ਹੀ, ਅੰਮ੍ਰਿਤਸਰ ਦਾ ਹਿਜੜਾ, ਅੰਮ੍ਰਿਤਸਰ ਦੇ ਬੁਲਾਵਾਂਗੇ।
ਨਾਮ क्या है? ਨਾਮ ਨਹੀਂ ਦੱਸੇ। ਹਾਂ ਹਾਂ।
ਹਾਂਜੀ, ਸਾਰੇ ਸਾਰੇ ਅਸੀਂ ਅੰਮ੍ਰਿਤਸਰ ਦੇ ਆ।